ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮੋਹਾਲੀ 'ਚ ਮਟੌਰ ਥਾਣੇ ਦੇ SHO ਗੱਬਰ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ SHO ਗੱਬਰ ਸਿੰਘ ਨੂੰ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ, ਜਿਸ ਕਾਰਨ ਸਰਕਾਰ ਵੱਲੋਂ ਉਹਨਾਂ ਨੂੰ ਬੁਲਟ ਪ੍ਰੂਫ ਸਕਾਰਪੀਓ ਗੱਡੀ ਮੁਹੱਈਆ ਕਰਵਾਈ ਗਈ ਸੀ। ਪ੍ਰਾਪਤ ਜਾਣਕਾਰੀ ਮੁਤਾਬਕ ਇਹ ਹਮਲਾ ਸਵੇਰੇ ਕਰੀਬ ਦੋ ਵਜੇ ਉਸ ਸਮੇਂ ਹੋਇਆ ਜਦੋਂ ਉਹ ਕਿਤੇ ਜਾ ਰਹੇ ਸੀ। ਜਾਣਕਾਰੀ ਇਹ ਹੈ ਕਿ ਹਮਲਾ ਕੁਰਾਲੀ ਨੇੜੇ ਹੋਇਆ ਦੱਸਿਆ ਜਾ ਰਿਹਾ ਹੈ। ਇਸ ਹਮਲੇ ਦੌਰਾਨ ਉਹਨਾਂ ਦੀ ਸਕਾਰਪੀਓ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ ਤੇ ਕਾਰ ਤੇ ਬੰਦੂਕਧਾਰੀਆਂ ਨੇ ਗੋਲੀ ਮਾਰ ਦਿੱਤੀ ਸੀ। ਗੱਡੀ ਤੇ ਥਾਂ-ਥਾਂ ਗੋਲੀਆਂ ਦੇ ਨਿਸ਼ਾਨ ਪਏ ਹੋਏ ਨੇ। ਬੁਲਟ ਪ੍ਰੂਫ ਗੱਡੀ ਹੋਣ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਰੋਪੜ ਵਿੱਚ ਕੇਸ ਦਰਜ ਕੀਤਾ ਗਿਆ ਹੈ। ਉੱਚ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ, ਸੁਣੋ।
ਟੀਮ ਤੋਂ ਦੇਖੋ ਜੀ, ਅ, ਰਾਤ ਗਿਆਰਾਂ ਵਜੇ ਦੇ ਕਰੀਬ ਦਿਨ ਗਿਆਰਾਂ ਚਾਰ ਚੌਵੀ ਨੂੰ SHO ਮਟੌਰ ਇੰਸਪੈਕਟਰ ਗੱਬਰ ਸਿੰਘ ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜ ਵੱਲ ਨੂੰ ਆ ਰਹੇ ਸੀ। ਧਿਆਨਪੁਰਾ ਫਲਾਈਓਵਰ ਹੈ ਕੁਰਾਲੀ ਮੋਰਿੰਡਾ ਬਾਈਪਾਸ ਦੇ ਉੱਤੇ, ਉੱਥੇ ਫਲਾਈਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ, ਜਿਸ ਸਾਈਡ ਤੇ ਬੈਠੇ ਸੀ ਉਸ ਸਾਈਡ ਤੋਂ, ਪਰ ਉਹਨਾਂ ਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਮੈਡਮ, ਕੀ ਜਾਣਕਾਰੀ ਮਿਲੀ ਕਿ ਜਦੋਂ ਫਾਇਰ ਹੋਇਆ ਹੈਗਾ ਉਦੋਂ ਜਿਹੜੇ ਦੋਸ਼ੀ ਸੀਗੇ ਉਹ ਕਿਸ ਤਰ੍ਹਾਂ ਬਾਈਕ 'ਤੇ ਸੀ, ਕਾਰ 'ਤੇ ਸੀ ਜਾਂ ਵੈਸੇ ਘਾਤ ਲਗਾ ਕੇ ਬੈਠੇ ਸੀ, ਕੀ ਮੁੱਢਲੀ ਜਾਣਕਾਰੀ?
ਦੇਖੋ, ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਆਲੇ ਦੁਆਲੇ ਕਿਹੜੀਆਂ ਗੱਡੀਆਂ ਸੀ ਜਾਂ ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਾਲੇ ਵੈਸੇ ਇਹ it is too early, ਮੈਂ ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕਿਸ ਤਰਫ ਤੋਂ ਆਏ ਸੀ, ਕਿਸ ਤਰਫ ਨਿਕਲੇ ਨੇ। ਜਦੋਂ ਵੀ ਕੋਈ ਕਲੀਅਰ ਸਾਡੇ ਕੋਲ ਆ ਜਾਏਗੀ ਲੀਡ, ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੰਸਪੈਕਟਰ ਗੱਬਰ ਸਿੰਘ ਹੁਣੀ ਗੱਡੀ ਦੇ ਵਿੱਚ ਕਿੰਨੇ ਮੁਲਾਜ਼ਮ ਸੀ ਤੇ ਉਹ ਕਿੱਥੇ ਜਾ ਰਹੇ ਸੀ ਉਸ ਵਕਤ ਜੀ?
ਅਹ ਦੇਖੋ, ਇੰਸਪੈਕਟਰ ਗੱਬਰ ਸਿੰਘ ਆਪ ਖੁਦ ਤੇ ਉਹਨਾਂ ਨਾਲ ਉਹਨਾਂ ਦਾ ਡਰਾਈਵਰ ਸੀ, ਉਹ ਸਰ SHO ਮਟੌਰ ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਏ ਸੀ ਇਸ ਤਰਫ।
ਤਾਂ ਉਹਦੇ 'ਚ ਉਹਨਾਂ ਦੀ ਗੱਡੀ ਪਰ ਕਿੰਨੇ ਕੁ ਰਾਊਂਡ ਫਾਇਰ ਹੋਏ?
ਇੱਕੋ ਹੀ ਫਾਇਰ ਹੋਇਆ ਜੀ, ਇੱਕੋ ਹੀ ਫਾਇਰ ਹੋਇਆ।
ਤਾਂ ਉਹਨਾਂ ਨੂੰ ਪਹਿਲਾਂ ਵੀ ਕੋਈ ਥ੍ਰੈਟ ਹੈ ਜਿਸ ਤਰ੍ਹਾਂ ਦੱਸਿਆ ਜਾ ਰਿਹਾ?
ਅਹ ਦੇਖੋ ਜੀ, ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ ਇਹ ਬੜੀ ਜੋਖਿਮ ਵਾਲੀ ਨੌਕਰੀ ਹੁੰਦੀ ਹੈ। ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਕਿਸੇ ਨੂੰ ਸਜ਼ਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਅਸੀਂ ਉਹ ਕਿਹੜੇ ਕਿਹੜੇ ਇਹੋ ਜਿਹੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਿਆਂ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।
ਤੇ ਗੱਡੀ ਉਹਨਾਂ ਦੀ ਪਰਸਨਲ ਗੱਡੀ ਸੀ, ਇਹ ਬੁਲਟ ਪ੍ਰੂਫ ਗੱਡੀ ਦੱਸੀ ਜਾ ਰਹੀ ਜਿਵੇਂ?
ਅ, ਅ, ਗੱਡੀ ਉਹਨਾਂ ਦੀ ਪਰਸਨਲ ਸੀ ਜੀ। ਅ, ਮੈਂ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹਦੇ ਬਾਰੇ ਮੈਂ ਹਾਲੇ ਕੁਝ ਪੁਸ਼ਟੀ ਨਹੀਂ ਦੇ ਸਕਦੀ। ਠੀਕ ਹੈ ਜੀ।
ਫਾਇਰ ਫਾਇਰ ਕ੍ਰਾਸ ਤਾਂ ਨਹੀਂ ਕੀਤਾ ਗੱਡੀ ਨੂੰ, ਅੰਦਰ ਤਾਂ ਨਹੀਂ ਗਿਆ ਫਾਇਰ?
ਨਹੀਂ ਨਹੀਂ, ਫਾਇਰ ਕ੍ਰਾਸ ਨਹੀਂ ਹੋਇਆ।
ਤਾਂ ਕਹਿਣ ਦਾ ਮਤਲਬ ਵੀ ਬਾਲ ਬਾਲ ਬਚੇ।
ਠੀਕ।
ਹਾਂ, ਮਤਲਬ ਕਿ ਉਹ ਬਿਲਕੁਲ ਸੇਫ ਨੇ, ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਜਿਸ ਤਰ੍ਹਾਂ ਸਾਨੂੰ ਲੀਡ ਮਿਲੇਗੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।